Samana ਦੇ ਪਿੰਡ ਮਵੀ ਕਲਾਂ ਦੇ ਵਿੱਚ ਦੋ ਤਰ੍ਹਾਂ ਦੀ ਲੜਾਈ ਹੋਈ। ਲੜਾਈ ਦਾ ਕਾਰਨ ਇੱਕ ਪਾਰਟੀ ਇਹ ਦੱਸ ਰਹੀ ਹੈ ਵੀ ਮੈਂ ਆਪਣੇ ਮਕਾਨ 'ਚ ਮਿਸਤਰੀ ਲੱਗੇ ਹੋਏ ਸੀ, ਰੇਤਾ ਘੋਲ ਕੇ ਰੱਖਿਆ ਹੋਇਆ ਥਾ। ਦੂਜਾ ਕਹਿ ਰਿਹਾ ਕਿ ਮੈਂ ਪੱਠੇ ਲੈ ਕੇ ਆਇਆ ਸੀ, ਉਹ ਜਦ ਪੱਠੇ ਕੀ ਰੇਹੜੀ ਲੈ ਕੇ ਆਇਆ ਤਾਂ ਉਹ ਰੇਤਾ ਖਿੰਡ ਗਿਆ ਔਰ ਪਾਣੀ ਵੀ ਨਿਕਲ ਗਿਆ, ਜਿਹਦੇ ਨਾਲ ਰੇਤਾ ਖਰਾਬ ਹੋ ਗਿਆ। ਇਸ ਨੂੰ ਲੈ ਕੇ ਇੱਕ ਨੌਜਵਾਨ ਦੇ ਨਾਲ ਪਹਿਲਾਂ ਲੜਾਈ ਹੋਈ, ਉਸਕੇ ਬਾਅਦ ਪਰਿਵਾਰਕ ਮੈਂਬਰ ਵੀ ਆਏ ਤੇ ਇਸ ਲੜਾਈ ਦੇ ਵਿੱਚ ਦੋਹਾਂ ਪੱਖਾਂ ਦੇ ਪੰਜ ਲੋਕ ਜ਼ਖਮੀ ਹੈ, ਜਿਹਦੇ ਵਿੱਚ ਇੱਕ ਔਰਤ ਵੀ ਜ਼ਖਮੀ ਹੈ। ਇਸ ਮਾਮਲੇ ਦੀ ਜਾਂਚ ਮਵੀ ਕਲਾਂ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਤੇ ਅੱਜ ਜਦੋਂ ਸਵੇਰੇ ਮੈਂ ਕੱਖ ਲੈਣ ਜਾ ਰਿਹਾ ਸੀ, ਉਹਨਾਂ ਮਸਾਲਾ ਰਲਾ ਰੱਖਿਆ ਸੀ। ਉਹ ਤਾਂ ਮੈਂ ਉਹਨੂੰ ਕਹਿ ਕੇ ਵਗ ਗਿਆ ਵੀ ਪਰਾਂ ਕਰ ਲਓ, ਮੈਂ ਬੋਚ ਕੇ ਲੰਘਾ ਕੇ ਲੈ ਗਿਆ। ਜਦੋਂ ਦੁਬਾਰਾ ਮੈਂ ਵਾਪਸੀ ਲੈ ਕੇ ਆਇਆ, ਜਦੋਂ ਮੈਂ ਲੰਘਣ ਲੱਗਿਆ, ਉਦੋਂ ਉਹਨੂੰ ਕਹਤਾ, ਕਹਿੰਦਾ ਵੀ ਤੂੰ ਕ ਹਾਰਨ ਨਹੀਂ ਮਾਰ ਸਕਦਾ।
ਸਵੇਰੇ
ਮੈਂ ਹੁਣ ਬਿੰਦੇ ਬਿੰਦੇ ਨੂੰ ਹਾਰਨ ਮਾਰੂੰਗਾ। ਉਹਨਾਂ ਲਿਜਾਂਦੇ ਨੇ ਮੇਰੇ ਕਹੀ ਨਾਲ ਹਮਲਾ ਕਰਤਾ। ਜਦੋਂ ਮੇਰੇ ਕਹੀ ਮੂੰਹ 'ਤੇ ਮਾਰਨ ਲੱਗਾ, ਮੈਂ ਹੱਥ ਕਰੇ, ਮੇਰੇ ਹੱਥ 'ਚ ਗੜ ਗਈ ਅਤੇ ਇੱਧਰ ਬਾਂਹ 'ਚ ਗੜ ਗਈ। ਮੈਂ ਜਾਨਲੇਵਾ ਹਮਲਾ ਕਰਿਆ ਉਹਨਾਂ ਨੇ ਮੇਰੇ।
ਤੁਹਾਡੇ ਡੈਡੀ ਵੀ ਲੱਗੀ ਹੈ?
ਹਾਂ, ਉਹਦੇ ਬਾਅਦ ਉਹਨਾਂ ਨੇ ਜਦੋਂ ਮੈਂ ਅੰਦਰ ਵਗ ਗਿਆ, ਜਦੋਂ ਮੇਰਾ ਡੈਡੀ ਆਇਆ, ਮੇਰੇ ਡੈਡੀ 'ਤੇ ਹਮਲਾ ਕਰਤਾ। ਉਹਦੇ ਵੀ ਕਹੀ ਨਾਲ ਹਮਲਾ ਕਰਿਆ, ਉਹਦੇ ਸਿਰ 'ਚ ਇੰਜਰੀ ਹੋ ਗਈ।
ਮਾਤਾ ਦੇ?
ਤਾਂ ਫਿਰ ਮਾਤਾ ਦੇ ਵੀ ਇੱਦਾਂ ਹੀ ਅੱਜ ਜਦੋਂ ਮਾਤਾ ਛੁਡਾਉਣ ਲੱਗੀ ਅਤੇ ਫਿਰ ਮਾਤਾ ਨਾਲ ਕੁੱਟਮਾਰ ਕਰੀ ਉਹਨਾਂ ਨੇ। ਪੁਰਾਣੀ ਰੰਜਿਸ਼ ਕੋਈ ਨਹੀਂ, ਉਹ ਗਲੀ ਦੇ ਵਿੱਚ ਸੰਦ ਸੱਪੇ ਜਿਹੇ ਖੜਾਉਂਦੇ ਨੇ, ਹੋਰ ਤਾਂ ਕੋਈ ਨਹੀਂ। ਆਪਾਂ ਕਈ ਗੱਲਾਂ ਉਹਨਾਂ ਨੂੰ ਕਹਿ ਤਾ ਵੀ ਪਰਾਂ ਪਰਾਂ ਕਰ ਦਿਆ ਕਰੋ। ਬਸ ਅੱਜ ਦੀ ਤਾਂ ਇਹੀ ਤੀ ਵੀ ਜਦੋਂ ਮੈਂ ਲੰਘਣ ਲੱਗਿਆ, ਉਹਨਾਂ ਨੇ ਮੇਰੇ 'ਤੇ।
ਤੁਹਾਡਾ ਘਰ ਅੱਗੇ, ਉਹਨਾਂ ਘਰ ਪੈ ਰਿਹਾ?
ਉਹਨਾਂ ਦਾ ਪਿੱਛੇ ਆਪਣਾ ਮਾੜਾ ਸਾਹਮਣੋ ਸਾਹਮਣੀ ਬਾਹਰ ਨੇ।
ਅੱਛਾ, ਮੈਂ ਸਮਝ ਠੀਕ।
ਜਦੋਂ ਮੈਂ ਲੰਘਣ ਲੱਗਾ, ਜਾਨਲੇਵਾ ਕਹੀ ਨਾਲ ਹਮਲਾ ਕਰਤਾ, ਜਿਹਦੇ ਕਰਕੇ ਮੇਰੇ ਹੱਥ ਦੀ ਇੰਜਰੀ ਹੋ ਗਈ ਅਤੇ ਮਾਤਾ ਦੇ ਮੂੰਹ 'ਤੇ ਮੁੱਕੇ ਮਾਰੇ।
ਸਰ, ਮੈਂ ਉੱਪਰ ਨਹਾਉਣ ਗਿਆ ਹੋਇਆ ਸੀ, ਠੀਕ ਹੈ ਜੀ, ਜਾਂ ਮੈਂ ਨੀਚੇ ਆਇਆ, ਮੈਂ ਖਾਲੀ ਹੱਥ ਗਿਆ ਉਹਨੂੰ ਪੁੱਛਣ ਵਾਸਤੇ ਵੀ ਗੱਲ ਕੀ ਹੋਈ ਆ। ਉਹਨੇ ਅੰਦਰ ਡੰਡਾ ਮਾਰਿਆ ਜੀ ਮੇਰੇ ਸਿਰ ਦੇ ਵਿੱਚ।
ਇਹ ਮੁੰਡੇ ਨੇ?
ਆ ਮੁੰਡੇ ਨੇ ਉਹਦੇ ਨੇ ਜੀ।
ਤੇ ਤੁਸੀਂ ਕੀ ਮਾਰਿਆ?
ਕੁਛ ਮੇਰੇ ਕੋਲ ਖਾਲੀ ਸਰ, ਮੈਂ ਤਾਂ ਖਾਲੀ ਹੱਥ ਗਿਆ ਸੀ, ਮੈਂ ਤਾਂ ਉਹਦੇ ਲਵੇ ਜੀ।
ਉਹ ਕਹਿੰਦੇ ਉਹ ਕਹਿੰਦੇ ਕਹੀ ਮਾਰੇ।
ਉਹ ਤਾਂ ਸਰ ਬਾਅਦ ਚ ਹੋਇਆ ਨਾ ਫਿਰ ਹੱਥੋਂ ਪਾਈ ਜੀ।
ਅੱਛਾ, ਬਾਅਦ ਵਿੱਚ ਹੋ ਗਈ।
ਬਾਅਦ ਚ ਹੋਈ ਆ, ਮੈਂ ਖਾਲੀ ਹੱਥ ਗਿਆ ਸਰ, ਮੇਰੇ ਕੱਪੜੇ ਵੀ ਨਹੀਂ ਪਾਏ ਹੋਏ ਸੀ।
ਇਹ ਮਵੀ ਕਲਾਂ ਪਿੰਡ ਦੇ ਪੰਜ ਬੰਦੇ ਆਏ ਨੇ ਜੀ ਲੜਾਈ ਝਗੜੇ ਦੇ ਕੇਸ 'ਚ।
ਦੋਹਾਂ ਪਾਰਟੀਆਂ ਦੇ?
ਅ, ਇੱਕ ਪਾਰਟੀ ਦੇ ਦੋ ਨੇ, ਇੱਕ ਦੇ ਤਿੰਨ ਨੇ। ਠੀਕ ਨੇ, ਸਟੇਬਲ ਨੇ, ਫਸਟ ਏਡ ਦੇਤੀ ਹੈ, ਪਰਚੇ ਕੱਟਤੇ ਨੇ, ਪੀਆਈ ਕਰਤੀ ਹੈ, ਬਾਕੀ ਪੁਲਿਸ ਆ ਰਹੀ ਹੈ।
Cameraman Purushottam Kaushik, Samana News.